17 ਅਗਸਤ 2019 ਨੂੰ ਬੰਗਲੌਰ ਦੇ ਵਿੱਚ Jai Kumar Jain ਰੋਜ਼ ਦੀ ਤਰ੍ਹਾਂ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਉੱਠਦਾ। ਉਹਦੀ ਵਾਈਫ ਤੇ ਉਹਦੇ ਮੁੰਡੇ ਨੇ ਇੱਕ ਵਿਆਹ ਦੇ ਵਿੱਚ ਪੌਂਡੀਚੇਰੀ ਜਾਣਾ ਹੁੰਦਾ। ਉਹਨਾਂ ਨੂੰ ਰੇਲਵੇ ਸਟੇਸ਼ਨ ਛੱਡਣ ਵਾਸਤੇ ਤਿਆਰ ਹੋ ਰਿਹਾ ਹੁੰਦਾ ਤੇ ਆਪਣੀ ਕੁੜੀ ਜਿਹੜੀ ਕਿ ਰੀਆ 15 ਸਾਲ ਦੀ ਹੁੰਦੀ ਹੈ, ਉਹਨੂੰ ਵੀ ਕਹਿੰਦਾ ਕਿ ਬੇਟਾ ਆਪਾਂ ਚੱਲਦੇ ਹਾਂ ਤੇ ਆਪਾਂ ਵਾਪਸ ਮੁੜ ਆਵਾਂਗੇ, ਇਹਨਾਂ ਨੂੰ ਆਪਾਂ ਡਰੋਪ ਕਰ ਆਉਣੇ ਆ ਉੱਥੇ ਰੇਲਵੇ ਸਟੇਸ਼ਨ ਤੇ। ਕੁੜੀ ਕਹਿੰਦੀ ਨਹੀਂ ਪਾਪਾ ਮੈਂ ਨਹੀਂ ਜਾਣਾ ਹੈਗਾ, ਮੈਨੂੰ ਥੋੜ੍ਹਾ ਕੰਮ ਆ। ਜੈ ਇਕੱਲਾ ਚਲਾ ਜਾਂਦਾ, ਉਹਨਾਂ ਨੂੰ ਛੱਡ ਕੇ ਵਾਪਸ ਆਉਂਦਾ, ਘਰੇ ਪਹੁੰਚਦਾ ਤਾਂ ਉਹਨੂੰ ਅੱਜ ਆਪਣੀ ਬੇਟੀ ਦਾ ਜਿਹੜਾ ਲਹਿਜਾ ਉਹ ਕੁਛ-ਕੁਛ ਬਦਲਿਆ ਹੋਇਆ ਨਜ਼ਰ ਆਉਂਦਾ। ਰੋਜ਼ ਦੀ ਤਰ੍ਹਾਂ ਤੋਂ ਉਹ ਕੁਛ ਵੱਖ ਦਿਖਦੀ ਹੈ। ਕੁੜੀ ਆਪਣੇ ਪਿਓ ਨਾਲ ਖੂਬ ਸਾਰੀਆਂ ਗੱਲਾਂ ਕਰਦੀ ਹੈ। ਉਸ ਦਿਨ ਉਹਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਕੁੜੀ ਮੇਰਾ ਬਹੁਤ ਖਿਆਲ ਰੱਖ ਰਹੀ ਆ। ਉਸ ਤੋਂ ਬਾਅਦ ਦੋਨੋਂ ਡਿਨਰ ਕਰਦੇ ਨੇ। ਡਿਨਰ ਕਰਨ ਤੋਂ ਬਾਅਦ ਗੱਲਾਂ ਬਾਤਾਂ ਕਰਕੇ ਕੁੜੀ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਉਸ ਤੋਂ ਬਾਅਦ ਰਾਤ ਨੂੰ 10 ਵਜੇ ਦੇ ਕਰੀਬ ਕੁੜੀ ਦੁੱਧ ਲੈ ਕੇ ਆਉਂਦੀ ਆ ਆਪਣੇ ਪਿਓ ਵਾਸਤੇ। ਜੈ ਦੀ ਖੁਸ਼ੀ ਦਾ ਹੋਰ ਟਿਕਾਣਾ ਨਹੀਂ ਰਹਿੰਦਾ ਹੈਗਾ। ਉਹ ਕਹਿੰਦਾ ਵੀ ਬਿਲਕੁਲ ਪਤਨੀਆਂ ਵਾਂਗ ਮੇਰੀ ਘਰਵਾਲੀ ਵਾਂਗ ਮੇਰੀ ਕੁੜੀ ਆ, ਮੇਰਾ ਖਿਆਲ ਰੱਖ ਰਹੀ ਹੈ। ਦੁੱਧ ਫੜਾਉਣ ਤੋਂ ਬਾਅਦ ਕੁੜੀ ਆਪਣੇ ਕਮਰੇ 'ਚ ਚਲੀ ਜਾਂਦੀ ਹੈ ਤੇ ਜੈ ਆਪਣੇ ਕਮਰੇ ਦੇ ਵਿੱਚ ਸੌਂ ਜਾਂਦਾ। ਸਵੇਰ ਹੁੰਦੀ ਆ ਤੇ ਉਹਦੇ ਘਰ ਦੇ ਵਿੱਚ ਚੀਕ ਚਿੰਘਾੜਾ ਮੱਚਿਆ ਹੁੰਦਾ। ਗੁਆਂਢੀ ਦੇਖਦੇ ਨੇ ਕਿ ਜੈ ਦੇ ਘਰੇ ਅੱਗ ਲੱਗੀ ਹੁੰਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Harpreet Singh. ਕਹਿੰਦੇ ਨੇ ਕਿ ਜਿੱਥੇ ਪੈਸਾ ਹੁੰਦਾ ਉੱਥੇ ਸਕੂਨ ਨਹੀਂ ਹੁੰਦਾ ਤੇ ਜਿੱਥੇ ਸਕੂਨ ਹੁੰਦਾ ਉੱਥੇ ਪੈਸਾ ਨਹੀਂ ਹੁੰਦਾ। ਅੱਜ ਦੀ ਕਹਾਣੀ ਆ ਇਹ ਬਿਲਕੁਲ ਇਹਦੇ ਆਪੋਜ਼ਿਟ ਆ। ਇੱਕ ਅਜਿਹੇ ਸ਼ਖਸ ਦੀ ਕਹਾਣੀ ਆ ਜਿਹਦੇ ਕੋਲ ਪੈਸਾ ਵੀ ਹੁੰਦਾ ਜ਼ਿੰਦਗੀ ਦੇ ਵਿੱਚ ਤੇ ਉਹਦੇ ਕੋਲ ਸਕੂਨ ਵੀ ਹੁੰਦਾ। ਇੱਕ ਹੈਪੀ ਪਰਿਵਾਰ ਹੁੰਦਾ, ਛੋਟੀ ਫੈਮਿਲੀ ਹੁੰਦੀ ਆ, ਬੜੇ ਖੁਸ਼ ਰਹਿੰਦੇ ਨੇ। ਦਲੀਪ ਐਪਰਲਸ ਦੇ ਨਾਮ ਤੇ ਇਹਦਾ ਬਿਜ਼ਨਸ ਹੁੰਦਾ। Jai Kumar Jain Bangalore ਦੇ ਅਮੀਰਾਂ ਦੇ ਵਿੱਚੋਂ ਇੱਕ ਹੁੰਦਾ। ਬੰਗਲੌਰ ਸ਼ਹਿਰ ਦੇ ਜਿੰਨੇ ਅਮੀਰ ਹੁੰਦੇ ਨੇ ਤਾਂ Jai Kumar Jain ਦਾ ਇੱਕ ਨਾਮ ਹੁੰਦਾ। ਤਾਂ 17 ਅਗਸਤ ਦੀ ਸੁਬਾਹ ਨੂੰ ਜੈ ਆਪਣੀ ਪਤਨੀ ਤੇ ਆਪਣੇ ਛੋਟੇ ਮੁੰਡੇ ਨੂੰ ਰੇਲਵੇ ਸਟੇਸ਼ਨ ਤੇ ਡਰੋਪ ਕਰਨ ਤੋਂ ਬਾਅਦ ਜਦੋਂ ਘਰੇ ਆਉਂਦਾ, ਆਪਣੀ ਬੇਟੀ ਨਾਲ ਖੂਬ ਸਾਰੀਆਂ ਗੱਲਾਂ ਕਰਦਾ। ਉਸ ਤੋਂ ਬਾਅਦ ਰਾਤ ਨੂੰ ਕੁੜੀ ਦੁੱਧ ਲੈ ਕੇ ਆਉਂਦੀ ਆ, ਸੌਂ ਜਾਂਦੇ ਨੇ। ਸਵੇਰੇ ਉੱਠਦੇ ਨੇ ਤਾਂ ਕੁੜੀ ਰੌਲਾ ਪਾਉਣਾ ਸ਼ੁਰੂ ਕਰਦੀ ਆ ਉੱਠਣ ਸਾਰ, ਤਾਂ ਜਿਹੜੇ ਗੁਆਂਢੀ ਹੈਗੇ ਨੇ ਜੈ ਦੇ ਘਰੇ ਪਹੁੰਚਦੇ ਨੇ। ਜਾ ਕੇ ਦੇਖਦੇ ਨੇ ਕਿ ਵਾਸ਼ਰੂਮ ਦੇ ਵਿੱਚ ਭਿਆਨਕ ਅੱਗ ਲੱਗੀ ਪਈ ਹੁੰਦੀ ਹੈ। ਐਂਬੂਲੈਂਸ ਨੂੰ, ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ, ਅੱਗ ਬੁਝਾਈ ਜਾਂਦੀ ਆ। ਗੁਆਂਢੀ ਪਹੁੰਚਦੇ ਨੇ, ਦੇਖਦੇ ਨੇ ਕਿ ਵਾਸ਼ਰੂਮ ਦੇ ਵਿੱਚ ਜੈ ਦੇ ਘਰੇ ਅੱਗ ਲੱਗੀ ਹੁੰਦੀ ਆ। ਅੱਗ ਉੱਤੇ ਕਾਬੂ ਪਾ ਲਿਆ ਜਾਂਦਾ ਫਾਇਰ ਬ੍ਰਿਗੇਡ ਨੂੰ ਬੁਲਾ ਕੇ, ਬਟ ਅਫਸੋਸ Jai Kumar Jain ਦੀ ਬਾਡੀ ਪੂਰੀ ਤਰ੍ਹਾਂ ਝੁਲਸ ਜਾਂਦੀ ਆ ਉਸ ਅੱਗ ਦੇ ਵਿੱਚ। ਮੌਤ ਹੋ ਜਾਂਦੀ ਆ Jai Kumar Jain ਦੀ। ਪੁਲਿਸ ਆਉਂਦੀ ਆ, ਕੁੜੀ ਤੋਂ ਪੁੱਛਦੇ ਨੇ ਕਿ ਕਿਵੇਂ ਇਹ ਹਾਦਸਾ ਹੋਇਆ, ਤਾਂ ਕੁੜੀ ਕਹਿੰਦੀ ਕਿ ਪਾਪਾ ਗਏ ਸੀਗੇ ਨਹਾਉਣ ਵਾਸਤੇ, ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗ ਗਈ ਵਾਸ਼ਰੂਮ ਵਿੱਚ। ਰੋਣਾ ਸ਼ੁਰੂ ਕਰ ਦਿੰਦੀ ਹੈ ਕਿ ਪਾਪਾ ਉਸ ਅੱਗ ਦੇ ਵਿੱਚ ਝੁਲਸ ਗਏ। ਤਾਂ ਜਿਹੜੀ ਅੱਗ ਦੀ ਖਬਰ ਆ ਉਹ ਚਾਰੇ ਪਾਸੇ ਫੈਲ ਜਾਂਦੀ ਹੈ, ਕਿਉਂਕਿ ਜੈ ਜਿਹੜਾ ਹੈਗਾ ਉਹ ਨਾਮੀ ਹਸਤੀਆਂ ਦੇ ਵਿੱਚੋਂ ਇੱਕ ਸੀ ਬੰਗਲੌਰ ਸ਼ਹਿਰ ਦੇ।
ਪੁਲਿਸ ਆਉਂਦੀ ਆ, ਕੁੜੀ ਤੋਂ ਪੁੱਛਗਿੱਛ ਕਰਦੀ ਆ, ਉਹਦੇ ਬਿਆਨ ਦਰਜ ਕਰਦੀ ਆ। ਤਾਂ ਕੁੜੀ ਆਪਣੇ ਬਿਆਨ ਦਰਜ ਕਰਵਾਉਂਦੀ ਆ ਰੋਂਦੀ ਰੋਂਦੀ ਕਿ ਪਾਪਾ ਸੁਬਾਹ ਨਹਾਉਣ ਗਏ ਸੀਗੇ ਵਾਸ਼ਰੂਮ ਦੇ ਵਿੱਚ, ਤਾਂ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗੀ। ਫਿਰ ਰੋਣਾ ਸ਼ੁਰੂ ਕਰਦੀ ਆ ਕਿ ਪਾਪਾ ਉਸੇ ਅੱਗ ਦੇ ਵਿੱਚ ਝੁਲਸ ਗਏ। ਪੁਲਿਸ ਵਾਲਿਆਂ ਨੂੰ ਤਰਸ ਆਉਂਦਾ, ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਾਂਦਾ। ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ ਤਾਂ ਪੁਲਿਸ ਵਾਲੇ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਜੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਲਿਖਿਆ ਹੁੰਦਾ ਉਹ ਕੁੜੀ ਦੇ ਬਿਆਨਾਂ ਦੇ ਨਾਲ ਮੈਚ ਨਹੀਂ ਕਰਦਾ। ਕੁੜੀ ਨੇ ਬਿਆਨ ਦਰਜ ਕਰਵਾਏ ਹੁੰਦੇ ਨੇ ਕਿ ਪਾਪਾ ਦੀ ਜਿਹੜੀ ਡੈਥ ਆ ਉਹ ਸ਼ਾਰਟ ਸਰਕਟ ਹੋਣ ਕਰਕੇ, ਅੱਗ ਲੱਗਣ ਕਰਕੇ ਹੋਈ ਆ, ਬਟ ਜੋ ਪੋਸਟਮਾਰਟਮ ਦੇ ਵਿੱਚ ਆਉਂਦਾ ਉਹ ਬਹੁਤ ਹੈਰਾਨ ਕਰਨ ਵਾਲਾ ਵੇਰਵਾ ਹੁੰਦਾ। ਪੋਸਟਮਾਰਟਮ ਦੇ ਵਿੱਚ ਲਿਖਿਆ ਹੁੰਦਾ ਕਿ ਜੈ ਦੀ ਜਿਹੜੀ ਮੌਤ ਆ ਉਹ ਖੂਨ ਦਿਮਾਗ ਤੱਕ ਨਾ ਪਹੁੰਚਣ ਕਰਕੇ ਹੋਈ ਆ, ਮਤਲਬ ਕਿ ਇਹਦੇ ਉੱਪਰ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਜਿਹੜਾ ਇਹਦਾ ਬਲੱਡ ਦਾ ਸਰਕਲ ਆ ਉਹ ਟੁੱਟਿਆ, ਉਹਦਾ ਜਿਹੜਾ ਬਲੱਡ ਆ ਉਹ ਦਿਮਾਗ ਤੱਕ ਨਹੀਂ ਪਹੁੰਚਿਆ ਤੇ ਉਸ ਕਰਕੇ ਖੂਨ ਦੀ ਐਬਸੈਂਸ ਕਰਕੇ ਇਹਦੀ ਜਿਹੜੀ ਡੈਥ ਆ ਉਹ ਹੋਈ ਆ। ਤਾਂ ਪੁਲਿਸ ਵਾਲੇ ਵੀ ਹੈਰਾਨ ਹੋ ਜਾਂਦੇ ਨੇ, ਆਂਢ ਗੁਆਂਢ ਦੇ ਵਿੱਚ ਪਤਾ ਕਰਦੇ ਨੇ ਤਾਂ ਲੋਕ ਦੱਸਦੇ ਨੇ ਕਿ ਜੈ ਵਰਗਾ ਕੋਈ ਚੰਗਾ ਬੰਦਾ ਹੀ ਨਹੀਂ ਸੀ, ਇਹ ਗਰੀਬਾਂ ਦੀ ਵੀ ਹੈਲਪ ਕਰਦਾ ਸੀਗਾ, ਬੜਾ ਇੱਕ ਖੁਸ਼ ਮਿਜ਼ਾਜ ਬੰਦਾ ਸੀਗਾ। ਤਾਂ ਜਦੋਂ ਗੁਆਂਢੀਆਂ ਤੋਂ ਖਬਰਾਂ ਸੁਣਦਾ, ਪੁਲਿਸ ਵਾਲਿਆਂ ਨੂੰ ਵੀ ਤਰਸ ਆਉਂਦਾ ਕਿ ਯਾਰ ਇਸ ਭਲੇ ਬੰਦੇ ਦਾ ਮਤਲਬ ਆਪਾਂ ਜਿਹੜਾ ਡੈਥ ਦਾ ਕਾਰਨ ਆ ਉਹ ਲੱਭ ਕੇ ਲੋਕਾਂ ਸਾਹਮਣੇ ਲੈ ਕੇ ਆਉਣਾ। ਚਲੋ ਜੀ, ਉਹ ਕੁੜੀ ਤੋਂ ਦੁਬਾਰਾ ਪੁੱਛਦੇ ਨੇ ਕਿ ਬੇਟਾ ਤੂੰ ਰੂਮ ਦੇ ਵਿੱਚ ਤਾਂ ਨਹੀਂ ਸੀਗੀ ਉਸ ਟਾਈਮ, ਤੂੰ ਸੁੱਤੀ ਤਾਂ ਨਹੀਂ ਪਈ ਸੀ, ਵੀ ਜਿਹੜਾ ਰਿਪੋਰਟ ਦੇ ਵਿੱਚ ਆਇਆ ਉਹ ਗਲਤ ਹੋਇਆ? ਕੁੜੀ ਕਹਿੰਦੀ ਨਹੀਂ, ਕਹਿੰਦੀ ਮੈਂ ਉਸ ਟਾਈਮ ਜਾਗਦੀ ਸੀਗੀ, ਪਾਪਾ ਮੇਰੇ ਸਾਹਮਣੇ ਹੀ ਵਾਸ਼ਰੂਮ ਦੇ ਵਿੱਚ ਗਏ ਸੀਗੇ, ਰਿਪੋਰਟ ਹੋ ਸਕਦਾ ਗਲਤ ਹੋਵੇ, ਬਟ ਜਿਹੜਾ ਡੈਥ ਦਾ ਕਾਰਨ ਆ, ਡੈਥ ਦਾ ਕਾਰਨ ਸ਼ਾਰਟ ਸਰਕਟ ਹੀ ਆ। ਕੁੜੀ ਤੇ ਥੋੜ੍ਹਾ ਜਿਹਾ ਪੁਲਿਸ ਵਾਲਿਆਂ ਨੂੰ ਡਾਊਟ ਹੁੰਦਾ। ਉਸ ਤੋਂ ਬਾਅਦ ਉਹ ਦੂਸਰੀ ਗਲੀ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਜਾ ਕੇ ਪੁੱਛਗਿੱਛ ਕਰਦੇ ਨੇ, ਤਾਂ ਇੱਕ ਦੋ ਗੁਆਂਢੀ ਜਿਹੜੇ ਹੁੰਦੇ ਨੇ ਉਹ ਕਹਿੰਦੇ ਨੇ ਕਿ ਜੈ ਦੀ ਜਿਹੜੀ ਕੁੜੀ ਆ ਰੀਆ, ਇਹਦੇ ਸੰਬੰਧ ਸੀ ਗੁਆਂਢ ਦਾ ਹੀ ਇੱਕ ਮੁੰਡਾ ਪ੍ਰਵੀਨ ਨਾਲ। ਤਾਂ ਇਹ ਜਿਹੜੀ ਗੱਲ ਹੈਗੀ ਆ ਇਹ ਰੀਆ ਦੇ ਫਾਦਰ ਨੂੰ, ਜੈ ਨੂੰ ਚੰਗੀ ਨਹੀਂ ਲੱਗਦੀ ਸੀ। ਪੁਲਿਸ ਵਾਲੇ ਇੱਕ ਵਾਰ ਤਾਂ ਇਸ ਗੱਲ ਨੂੰ ਨਗਲੈਕਟ ਕਰਦੇ ਨੇ, ਸੋਚਦੇ ਨੇ ਕਿ ਯਾਰ ਐਡੀ ਸੋਹਣੀ ਪਰਵਰਿਸ਼ ਦਿੱਤੀ ਐ ਨੇ, ਕਿਉਂਕਿ ਜਦੋਂ ਸਨੈਪਸ ਦੇਖਦੇ ਨੇ, ਆਂਢੀਆਂ ਗੁਆਂਢੀ ਤੋਂ ਪੁੱਛਦੇ ਨੇ ਤਾਂ ਆਂਢੀ ਗੁਆਂਢੀ ਦੱਸਦੇ ਨੇ ਕਿ ਇਹ ਹਰ ਸਾਲ ਆਪਣੀ ਪਰਿਵਾਰ ਨੂੰ ਟ੍ਰਿਪ ਤੇ ਲੈ ਕੇ ਜਾਂਦਾ ਸੀਗਾ, ਬੱਚਿਆਂ ਨੂੰ ਘੁਮਾਉਂਦਾ ਪਿਆਉਂਦਾ ਸੀ, ਬੜਾ ਸੋਹਣਾ ਇਹਦਾ ਜਿਹੜਾ ਰਿਲੇਸ਼ਨ ਸੀਗਾ ਬੱਚਿਆਂ ਨਾਲ ਸੀ। ਉਸ ਤੋਂ ਬਾਅਦ ਉਹ ਰੀਆ ਤੋਂ ਪੁੱਛਗਿੱਛ ਕਰਦੇ ਨੇ, ਬਟ ਰੀਆ ਆਪਣੇ ਬਿਆਨ ਦੇ ਉੱਤੇ ਅੜੀ ਰਹਿੰਦੀ ਆ। ਫਿਰ ਉਹ ਪ੍ਰਵੀਨ ਨੂੰ ਬੁਲਾਉਂਦੇ ਨੇ, ਦੋਨਾਂ ਨੂੰ ਆਹਮਣੇ ਸਾਹਮਣੇ ਬਿਠਾਉਂਦੇ ਨੇ, ਤਾਂ ਪ੍ਰਵੀਨ ਉਦੋਂ ਇਹ ਐਕਸੈਪਟ ਕਰਦਾ ਕਿ ਜਦੋਂ ਸ਼ਾਰਟ ਸਰਕਟ ਹੋਇਆ ਉਦੋਂ ਮੈਂ ਰੀਆ ਦੇ ਕੋਲ ਹੀ ਸੀ, ਬਟ ਜਿਹੜੀ ਡੈਥ ਆ ਐਸੇ ਕਾਰਨ ਕਰਕੇ ਹੀ, ਸ਼ਾਰਟ ਸਰਕਟ ਕਰਕੇ ਹੀ ਹੋਈ ਆ। ਪੁਲਿਸ ਵਾਲਿਆਂ ਨੂੰ ਥੋੜ੍ਹਾ ਜਿਹਾ ਪ੍ਰਵੀਨ ਉੱਤੇ ਡਾਊਟ ਹੁੰਦਾ, ਤਾਂ ਉਹਨਾਂ ਨੂੰ ਲੱਗਦਾ ਕਿ ਐਦਾਂ ਨਹੀਂ ਮੰਨਣੇ ਹੈਗੇ, ਤਾਂ ਪ੍ਰਵੀਨ ਨੂੰ ਉਹ ਅਲੱਗ ਰੂਮ ਦੇ ਵਿੱਚ ਲਿਜਾ ਕੇ ਉੱਥੇ ਸਖਤੀ ਨਾਲ ਪੁੱਛਗਿੱਛ ਕਰਦੇ ਨੇ। ਜਦੋਂ ਸਖਤੀ ਕੀਤੀ ਜਾਂਦੀ ਹੈ ਪ੍ਰਵੀਨ ਨਾਲ ਤਾਂ ਪ੍ਰਵੀਨ ਟੁੱਟ ਜਾਂਦਾ, ਪ੍ਰਵੀਨ ਆਪਣਾ ਹੌਸਲਾ ਜਿਹੜਾ ਉਹ ਛੱਡ ਜਾਂਦਾ। ਤਾਂ ਉਹ ਕਹਿੰਦਾ ਕਿ ਹਾਂ, ਅਸੀਂ ਇਹਦਾ ਮਰਡਰ ਕੀਤਾ, ਮੈਂ ਤੇ ਰੀਆ ਨੇ ਦੋਵਾਂ ਨੇ ਮਿਲ ਕੇ ਜੈ ਅੰਕਲ ਦਾ ਮਰਡਰ ਕੀਤਾ।
ਉਸ ਤੋਂ ਬਾਅਦ ਰੀਆ ਨੂੰ ਬੁਲਾਇਆ ਜਾਂਦਾ। ਰੀਆ ਫਿਰ ਸਾਰਾ ਕੁਝ ਦੱਸਣਾ ਸ਼ੁਰੂ ਕਰਦੀ ਹੈ ਕਿ ਕਿਵੇਂ ਇਹ ਸਭ ਹੋਇਆ। ਅਸਲ ਦੇ ਵਿੱਚ ਰੀਆ ਨੂੰ ਉਹਦੇ ਫਾਦਰ ਸਾਹਿਬ ਬਹੁਤ ਪਿਆਰ ਕਰਦੇ ਸੀ, ਲਾਡ ਪਿਆਰ ਉਹਨੂੰ ਬਹੁਤ ਦਿੱਤਾ ਜਾਂਦਾ ਤੇ ਐਸੇ ਹੀ ਲਾਡ ਪਿਆਰ ਦਾ ਜਿਹੜਾ ਫਾਇਦਾ ਸੀਗਾ ਉਹ ਰੀਆ ਨੇ ਚੁੱਕਿਆ ਸੀ। ਰੀਆ 10ਵੀਂ ਚ ਪੜ੍ਹਦੀ ਹੁੰਦੀ ਆ, ਬੰਗਲੌਰ ਦਾ ਇੰਟਰਨੈਸ਼ਨਲ ਸਕੂਲ, ਉੱਥੇ ਹੀ ਪ੍ਰਵੀਨ ਪੜ੍ਹਦਾ ਹੁੰਦਾ। ਰੀਆ 15 ਸਾਲ ਦੀ ਹੁੰਦੀ ਆ, ਪ੍ਰਵੀਨ 19 ਸਾਲ ਦਾ ਹੁੰਦਾ, ਤਾਂ 4 ਸਾਲਾਂ ਦਾ ਜਿਹੜਾ ਇਹਨਾਂ ਦਾ ਗੈਪ ਆ ਉਹ ਹੁੰਦਾ। ਬਟ ਰੀਆ 15 ਸਾਲ ਦੀ ਹੋਣ ਦੇ ਬਾਵਜੂਦ ਇੱਕ ਵੱਡੀ ਕੁੜੀ ਦੀ ਤਰ੍ਹਾਂ ਦਿਖਦੀ ਆ, ਉਹ 20-22 ਸਾਲਾਂ ਦੀ ਲੱਗਦੀ ਆ, ਮਤਲਬ ਪੂਰੀ ਮੈਚੁਰ ਦਿਖਦੀ ਆ ਉਹ। ਰੀਆ ਜ਼ਿਆਦਾਤਰ ਫੋਨ ਦੇ ਉੱਤੇ ਬਿਜ਼ੀ ਰਹਿੰਦੀ ਆ। ਉਹਦੇ ਪਾਪਾ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਹੈਗੀ। ਰੀਆ ਜਾਂ ਆਪਣੇ ਰੂਮ ਦੇ ਵਿੱਚ ਚੈਟ ਕਰਦੀ ਦੇਖੀ ਜਾਂਦੀ ਆ ਤੇ ਜਾਂ ਫੋਨ ਦੇ ਉੱਪਰ ਗੱਲ ਕਰਦੀ ਦੇਖੀ ਜਾਂਦੀ ਆ। ਰੀਆ ਦੇ ਫਾਦਰ ਸਾਹਿਬ ਉਹਨੂੰ ਪਿਆਰ ਨਾਲ ਸਮਝਾਉਂਦੇ ਨੇ, ਬਟ ਰੀਆ ਨਹੀਂ ਸਮਝਦੀ ਹੈਗੀ, ਉਹ ਫੋਨ ਦਾ ਖਹਿੜਾ ਬਿਲਕੁਲ ਨਹੀਂ ਛੱਡਦੀ। ਇੱਕ ਹੋਰ ਇਨਸੀਡੈਂਟ ਹੁੰਦਾ ਇਹਨਾਂ ਦੇ ਪਰਿਵਾਰ ਦੇ ਵਿੱਚ। ਰੀਆ ਇੱਕ ਵਾਰ ਆਪਣੇ ਫਾਦਰ ਨੂੰ ਬੋਲ ਕੇ ਕਿ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਬੰਬੇ ਜਾ ਰਹੀ ਹਾਂ ਇੱਕ ਮਤਲਬ ਐਜੂਕੇਸ਼ਨਲ ਟੂਰ ਦੇ ਉੱਪਰ, ਤਾਂ ਉਹਦੇ ਪਾਪਾ ਨੂੰ ਇਜਾਜ਼ਤ ਦੇ ਦਿੰਦੇ ਨੇ, ਬਟ ਰੀਆ ਆਪਣੀਆਂ ਸਹੇਲੀਆਂ ਦੇ ਨਾਲ ਨਹੀਂ ਜਾਂਦੀ ਹੈਗੀ। ਉਹ ਪ੍ਰਵੀਨ ਦੇ ਨਾਲ, ਆਪਣੇ ਬੁਆਏਫ੍ਰੈਂਡ ਦੇ ਨਾਲ ਬੰਬੇ ਚਲੀ ਜਾਂਦੀ ਹੈ। ਉੱਥੇ ਜਾ ਕੇ ਛੋਟੇ ਕੱਪੜੇ ਪਹਿਨਦੀ ਹੈ, ਆਪਣੀਆਂ ਸਨੈਪਸ ਖਿੱਚਦੀ ਆ ਪ੍ਰਵੀਨ ਨਾਲ ਤੇ ਇੱਕ ਮਾਡਲਿੰਗ ਸ਼ੋਅ ਦੇ ਵਿੱਚ ਵੀ ਉਹ ਅਪੀਅਰੈਂਸ ਆਪਣੀ ਦਿੰਦੀ ਆ, ਮਾਡਲਿੰਗ ਕਰਦੀ ਇੱਕ ਮਾਡਲ ਸ਼ੋਅ ਦੇ ਵਿੱਚ। ਇਹ ਕਿਵੇਂ ਨਾ ਕਿਵੇਂ ਜਿਹੜੀਆਂ ਸਨੈਪਸ ਹੈਗੀਆਂ ਨੇ ਇਹ ਰੀਆ ਦੇ ਫਾਦਰ ਕੋਲ ਪਹੁੰਚਦੀਆਂ ਨੇ। ਤਾਂ ਜਦੋਂ ਘਰੇ ਆਉਂਦੀ ਆ ਤਾਂ ਉਹਨੂੰ ਕਹਿੰਦੇ ਨੇ ਕਿ ਕਿੱਥੇ ਗਈ ਸੀਗੀ ਤੂੰ? ਉਹ ਕਹਿੰਦੀ ਮੈਂ ਤੁਹਾਨੂੰ ਦੱਸ ਕੇ ਤਾਂ ਗਈ ਸੀ ਬੰਬੇ ਆਪਣੀ ਸਹੇਲੀ ਨਾਲ। ਤਾਂ ਰੀਆ ਦੇ ਫਾਦਰ ਉਸੇ ਟਾਈਮ ਹੀ ਉਹਦੀ ਸਹੇਲੀ ਨੂੰ ਫੋਨ ਲਾਉਂਦੇ ਨੇ ਸਪੀਕਰ ਤੇ, ਤਾਂ ਉਹਦੀ ਜਿਹੜੀ ਸਹੇਲੀ ਕਹਿੰਦੀ ਹੈ ਕਿ ਅੰਕਲ ਅਸੀਂ ਤਾਂ ਗਏ ਨਹੀਂ ਹੈਗੇ, ਰੀਆ ਦਾ ਸਾਨੂੰ ਤਾਂ ਨਹੀਂ ਪਤਾ ਹੈਗਾ। ਤਾਂ ਰੀਆ ਦੇ ਜਿਹੜੇ ਫਾਦਰ ਹੁੰਦੇ ਨੇ ਉਸ ਟਾਈਮ ਉਹਨਾਂ ਨੂੰ ਬਹੁਤ ਗੁੱਸਾ ਆਉਂਦਾ, ਉਹਨਾਂ ਦਾ ਜਿਹੜਾ ਪਾਰਾ ਉਹ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਂਦਾ। ਉਹ ਉਹਦੇ ਦੋ ਥੱਪੜ ਲਾਉਂਦੇ ਨੇ ਤੇ ਉਹਦਾ ਫੋਨ ਖੋਹ ਕੇ ਆਪਣੇ ਕੋਲ ਰੱਖ ਲੈਂਦੇ ਨੇ। ਰੀਆ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਹੈਗੀ। ਉਸ ਤੋਂ ਬਾਅਦ ਜਦੋਂ ਉਹਦੇ ਪਾਪਾ ਆਪਣੇ ਆਫਿਸ ਚਲੇ ਜਾਂਦੇ ਨੇ ਤਾਂ ਰੀਆ ਚੋਰੀ ਛੁਪੇ ਉਹਨੂੰ ਮਿਲਣ ਵਾਸਤੇ ਮਾਲ ਦੇ ਵਿੱਚ ਚਲੀ ਜਾਂਦੀ ਆ ਪ੍ਰਵੀਨ ਨੂੰ। ਤਾਂ ਪ੍ਰਵੀਨ ਕਹਿੰਦਾ ਕਿ ਇੱਦਾਂ ਤਾਂ ਕੰਮ ਨਹੀਂ ਚੱਲਣਾ ਹੈਗਾ, ਮੈਂ ਰਹਿ ਨਹੀਂ ਸਕਦਾ ਹੈਗਾ ਤੇਰੇ ਨਾਲ ਗੱਲ ਕਰੇ ਤੋਂ ਬਿਨਾਂ, ਤੇ ਰੀਆ ਦਾ ਵੀ ਇਹੀ ਹਾਲ ਹੁੰਦਾ। ਤਾਂ ਪ੍ਰਵੀਨ ਉਹਨੂੰ ਇੱਕ ਫੋਨ ਦੇ ਦਿੰਦਾ ਛੋਟਾ ਜਿਹਾ ਕਿ ਤੂੰ ਇਹਨੂੰ ਰੱਖ ਲਾ ਚੋਰੀਓਂ, ਪਤਾ ਨਾ ਲੱਗਣ ਦੇਈਂ ਆਪਣੇ ਘਰੇ। ਰੀਆ ਫੋਨ ਲੈ ਆਉਂਦੀ ਆ। ਥੋੜ੍ਹੇ ਦਿਨਾਂ ਬਾਅਦ ਇੱਕ ਦਿਨ ਰਾਤ ਨੂੰ ਜਦੋਂ ਉਹਦੇ ਪਾਪਾ ਦੇਖਦੇ ਨੇ, ਕਿਉਂਕਿ ਜਦੋਂ ਕੁੜੀ ਇਸ ਤਰ੍ਹਾਂ ਦਾ ਬਿਹੇਵ ਕਰਨ ਲੱਗਦੀ ਆ ਤਾਂ ਸਭ ਤੋਂ ਵੱਧ ਜਿਹੜੀ ਫਿਕਰ ਹੁੰਦੀ ਆ ਉਹ ਇੱਕ ਪਿਓ ਨੂੰ ਹੁੰਦੀ ਆ, ਕਿਉਂਕਿ ਉਹਦੇ ਪਿਓ ਨੇ ਜਿਹੜੀ ਇੱਜ਼ਤ ਕਮਾਈ ਹੁੰਦੀ ਆ ਉਹ ਨਹੀਂ ਚਾਹੁੰਦਾ ਹੈਗਾ ਕਿ ਜਿਹੜੀ ਇੰਨੇ ਸਾਲਾਂ ਦੇ ਵਿੱਚ ਜਿਹੜੀ ਮੈਂ ਇੱਜ਼ਤ ਬਣਾਈ ਆ ਤੇ ਉਹ ਐਦਾਂ ਚਲੇ ਜਾਵੇ। ਉਹ ਇੱਕ ਦਿਨ ਰਾਤ ਨੂੰ ਉੱਠਦਾ ਤਾਂ ਦੇਖਦਾ ਕਿ ਰੀਆ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਹੁੰਦੀ ਆ।
ਉਹ ਜਾ ਕੇ ਫੋਨ ਉਹਦੇ ਤੋਂ ਖੋਹਣਾ ਤੇ ਉਹਦੀ ਚਾਰ ਪੰਜ ਉਹਦੇ ਥੱਪੜ ਹੈਗੇ ਨੇ ਜਿਹੜੇ ਲਾਉਂਦਾ। ਬਟ ਇਸ ਟਾਈਮ ਰੀਆ ਚੁੱਪ ਨਹੀਂ ਰਹਿੰਦੀ, ਉਹ ਚੀਕਾਂ ਮਾਰਦੀ ਆ, ਰੋਣਾ ਕੁਰਲਾਉਣਾ ਸ਼ੁਰੂ ਕਰਦੀ ਆ। ਪਰ ਇਸ ਟਾਈਮ ਉਹਦੇ ਅੰਦਰ ਇੱਕ ਆਪਣੇ ਪਿਓ ਦੇ ਪ੍ਰਤੀ ਇੱਕ ਨਫ਼ਰਤ ਦੀ ਭਾਵਨਾ ਜਿਹੜੀ ਹੈਗੀ ਆ ਉਹ ਪੈਦਾ ਹੋ ਜਾਂਦੀ ਆ। ਉਹ ਆਪਣੇ ਪਿਓ ਤੋਂ ਬਦਲਾ ਲੈਣਾ ਚਾਹੁੰਦੀ ਆ। ਇੱਥੋਂ ਹੀ ਸ਼ੁਰੂ ਹੋ ਜਾਂਦਾ ਜੈ ਕੁਮਾਰ ਜੈਨ ਦੇ ਮਰਡਰ ਦਾ ਪਲਾਨ। ਦੋਨੋਂ ਜਣੇ ਫਿਰ ਇੱਕ ਦਿਨ ਜਦੋਂ ਮਿਲਦੇ ਨੇ ਤਾਂ ਫਿਰ ਉਹ ਪਲਾਨ ਕਰਦੇ ਨੇ ਕਿ ਆਪਾਂ ਜੈ ਨੂੰ ਮਾਰਾਂਗੇ। ਪ੍ਰਵੀਨ ਵੀ ਗੁਆਂਢ ਦਾ ਗੁਆਂਢੀ ਮੁੰਡਾ ਹੁੰਦਾ, ਉਹਦੇ ਪਾਪਾ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਤਾਂ ਬਟ ਉਹਨੂੰ ਪੈਸਾ ਕਾਫੀ ਮਿਲ ਜਾਂਦਾ। ਉਹ ਪੈਸੇ ਨੂੰ ਜਮ੍ਹਾਂ ਕਰ ਦਿੰਦਾ ਤੇ ਉਹਦਾ ਜਿਹੜਾ ਇੰਟਰਸਟ ਆਉਂਦਾ ਉਹਦੇ ਨਾਲ ਉਹ ਪਰਿਵਾਰ ਦਾ ਆਪਣੇ ਦਾ ਗੁਜ਼ਾਰਾ ਕਰਦੇ ਨੇ। ਬਟ ਇਸ ਰਿਲੇਸ਼ਨ ਬਾਰੇ ਪ੍ਰਵੀਨ ਦੇ ਮਾਂ ਪਿਓ ਨੂੰ ਕੁਝ ਵੀ ਪਤਾ ਨਹੀਂ ਹੁੰਦਾ ਹੈ। ਪ੍ਰਵੀਨ ਫਿਰ ਰੀਆ ਨੂੰ ਇੱਕ ਫੋਨ ਦਿੰਦਾ, ਕਹਿੰਦਾ ਵੀ ਆਪਾਂ ਹੁਣ ਇਹਦਾ ਜਿਹੜਾ ਪਲਾਨ ਹੈਗਾ ਉਹ ਕਰ ਰਹੇ ਹਾਂ ਮਰਡਰ ਦਾ, ਤਾਂ ਤੂੰ ਮੇਰੇ ਨਾਲ ਫੋਨ ਦੇ ਉੱਤੇ ਟੱਚ ਦੇ ਵਿੱਚ ਰਹਿਣਾ। ਗੂਗਲ ਉੱਤੇ ਸਰਚ ਕਰਦੇ ਨੇ ਕਿ ਕਿਸ ਤਰੀਕੇ ਨਾਲ ਆਪਾਂ ਕਿਸੇ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਸਕਦੇ ਹਾਂ, ਕਿਹੜਾ ਤਰੀਕਾ ਇਹੋ ਜਿਹਾ ਜਿਹਦੇ ਨਾਲ ਆਪਾਂ ਕਤਲ ਨੂੰ ਇੱਕ ਹਾਦਸੇ ਦੇ ਵਿੱਚ ਬਦਲ ਸਕਦੇ ਹਾਂ। ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦੇ ਗੂਗਲ ਦੀ ਹਿਸਟਰੀ ਦੇ ਵਿੱਚ ਵੀ ਸੇਵ ਹੋ ਜਾਂਦੀਆਂ ਨੇ। ਆਖਰ ਉਹ ਦਿਨ ਆ ਜਾਂਦਾ ਜਦੋਂ ਇਸ ਘਟਨਾ ਨੂੰ ਇਹਨਾਂ ਨੇ ਅੰਜਾਮ ਦੇਣਾ ਹੁੰਦਾ, ਤੇ ਉਹ ਹੁੰਦਾ 17 ਅਗਸਤ 2019 ਦਾ ਦਿਨ। ਜੈ ਆਪਣੀ ਪਤਨੀ ਤੇ ਆਪਣੇ ਮੁੰਡੇ ਨੂੰ ਪੌਂਡੀਚੇਰੀ ਵਾਸਤੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਛੱਡ ਕੇ ਆਉਂਦਾ। ਰੇਲਵੇ ਸਟੇਸ਼ਨ ਤੋਂ ਵਾਪਸ ਆਉਂਦਾ ਤਾਂ ਦੇਖਦਾ ਕਿ ਉਹਦੀ ਕੁੜੀ ਦਾ ਜਿਹੜਾ ਬਿਹੇਵ ਆ ਪਹਿਲਾਂ ਨਾਲੋਂ ਬਦਲਿਆ ਹੁੰਦਾ। ਐਦਾਂ ਲੱਗਦਾ ਕਿ ਕੁੜੀ ਹੁਣ ਸਿਆਣੀ ਹੋ ਗਈ ਆ। ਉਹਦੇ ਨਾਲ ਗੱਲਾਂ ਬਾਤਾਂ ਕਰਦੀ ਆ, ਖੂਬ ਡਿਨਰ ਕਰਦੇ ਨੇ, ਕੁੜੀ ਦੁੱਧ ਲਿਆ ਕੇ ਦਿੰਦੀ ਆ। ਬਟ ਉਸ ਟਾਈਮ ਉਹ ਦੁੱਧ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੂਰੀਆਂ 6 ਗੋਲੀਆਂ ਨੀਂਦ ਦੀਆਂ ਪਾ ਦਿੰਦੀ ਆ। ਉਹ ਖੁਸ਼ ਹੋ ਜਾਂਦਾ ਕਿ ਮੈਨੂੰ ਮੇਰੀ ਕੁੜੀ ਨੇ ਦੁੱਧ ਲਿਆ ਕੇ ਦਿੱਤਾ। ਉਹ ਦੁੱਧ ਨੂੰ ਪੀਂਦਾ ਤੇ ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦਾ। ਰਾਤ ਨੂੰ 11 ਵਜੇ ਦੇ ਕਰੀਬ ਰੀਆ ਦੁਬਾਰਾ ਆਪਣੇ ਪਿਓ ਦੇ ਰੂਮ ਦੇ ਵਿੱਚ ਆਉਂਦੀ ਆ, ਦੇਖਦੀ ਆ ਕਿ ਮੇਰਾ ਪਿਓ ਸੁੱਤਾ ਜਾਂ ਨਹੀਂ ਸੁੱਤਾ ਹੁੰਦਾ। ਜਦੋਂ ਆ ਕੇ ਦੇਖਦੀ ਆ ਤਾਂ ਉਹਦਾ ਪਿਓ ਗੂੜ੍ਹੀ ਨੀਂਦ ਦੇ ਵਿੱਚ ਪਿਆ ਹੁੰਦਾ। ਉਹਦਾ ਪਿਓ ਜਿਹਨੇ ਆਪਣੇ ਮਨ ਦੇ ਵਿੱਚ ਬੜੇ ਖਿਆਲ ਲਏ ਹੋਣਗੇ ਕਿ ਮੈਂ ਇੱਦਾਂ ਕਰਕੇ ਕੱਲ੍ਹ ਬਿਜ਼ਨਸ ਹੈਂਡਲ ਕਰਨਾ, ਇੱਥੇ ਮੈਂ ਪੇਮੈਂਟ ਦੇਣੀ ਆ, ਇੱਥੇ ਮੈਂ ਮਾਲ ਭੇਜਣਾ, ਐਸੇ ਆਸ ਦੇ ਵਿੱਚ ਸੁੱਤਾ ਹੁੰਦਾ ਕਿ 18 ਅਗਸਤ ਦਾ ਸੂਰਜ ਚੜ੍ਹੂਗਾ, ਮੈਂ ਉਹ ਸੂਰਜ ਨੂੰ ਨਮਸਕਾਰ ਕਰੂੰਗਾ। ਬਟ ਕਿਸਮਤ ਧੋਖਾ ਦਿੰਦੀ ਆ ਕਿ ਉਹਨੇ 18 ਅਗਸਤ ਦਾ ਸੂਰਜ ਨਹੀਂ ਦੇਖਣਾ ਸੀ। ਰੀਆ ਜਦੋਂ ਦੇਖਦੀ ਆ ਕਿ ਪਾਪਾ ਸੁੱਤੇ ਪਏ ਨੇ ਤਾਂ ਉਹ ਪ੍ਰਵੀਨ ਨੂੰ ਕਾਲ ਕਰਦੀ ਆ ਕਿ ਆ ਜਾ। ਪ੍ਰਵੀਨ ਆਪਣੇ ਹੱਥ ਦੇ ਵਿੱਚ ਇੱਕ ਤੇਜ਼ਧਾਰ ਹਥਿਆਰ ਲੈ ਕੇ ਆਉਂਦਾ, ਇੱਕ ਚਾਕੂ ਲੈ ਕੇ ਆਉਂਦਾ। ਜਦੋਂ ਆ ਜਾਂਦਾ ਤਾਂ ਉਸ ਤੋਂ ਬਾਅਦ ਰੀਆ ਵੀ ਇੱਕ ਚਾਕੂ ਲੈਂਦੀ ਆ, ਤਾਂ ਦੋਨੇ ਜਾਣੇ ਆਪਣੇ ਪਿਓ ਦੇ ਰੂਮ ਦੇ ਵਿੱਚ ਦਾਖਲ ਹੁੰਦੇ ਨੇ।
ਲਗਾਤਾਰ ਧਾੜ ਧਾੜ ਉਹਦੇ ਉੱਤੇ ਵਾਰ ਕਰ ਦਿੰਦੇ ਨੇ। ਉਸ ਤੋਂ ਬਾਅਦ ਲਾਸ਼ ਨੂੰ ਘਸੀਟ ਕੇ ਵਾਸ਼ਰੂਮ ਦੇ ਵਿੱਚ ਛੱਡ ਦਿੰਦੇ ਨੇ। ਉਦੋਂ ਬਾਅਦ ਕੱਪੜੇ ਜਿਹੜੇ ਹੁੰਦੇ ਨੇ ਸਾਰੇ ਧੋਂਦੇ ਨੇ, ਬੈੱਡ ਸ਼ੀਟ ਆ ਉਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਧੋਤਾ ਜਾਂਦਾ ਤੇ ਸੁਕਾਇਆ ਜਾਂਦਾ। ਦੀਵਾਰਾਂ ਉੱਪਰ ਸਾਰੇ ਦੇ ਸਾਰੇ ਜਿਹੜੇ ਬਲੱਡ ਦੇ ਨਿਸ਼ਾਨ ਹੁੰਦੇ ਨੇ ਉਹ ਧੋਤੇ ਜਾਂਦੇ ਨੇ। ਸੁਬਾਹ ਹੁੰਦੀ ਆ, ਰੀਆ ਉੱਠਦੀ ਆ ਤੇ ਗੇਟ ਖੋਲ੍ਹ ਕੇ 3 ਬੋਤਲਾਂ ਪੈਟਰੋਲ ਦੀਆਂ ਲੈ ਕੇ ਆਉਂਦੀ ਆ। ਸ਼ਾਇਦ ਇਹ ਰਾਤ ਨੂੰ ਲੈ ਕੇ ਨਹੀਂ ਆ ਸਕੇ, ਭੁੱਲ ਗਏ ਹੋਣਗੇ। ਪੈਟਰੋਲ ਲੈ ਕੇ ਆਉਂਦੇ ਨੇ ਤੇ ਆਪਣੇ ਪਿਓ ਦੀ ਲਾਸ਼ ਉੱਤੇ ਉਹ ਪੈਟਰੋਲ ਛਿੜਕਦੀ ਆ। ਉਸ ਤੋਂ ਬਾਅਦ ਤੀਲੀ ਨਾਲ ਅੱਗ ਲਾ ਦਿੱਤੀ ਜਾਂਦੀ ਆ। ਭਾਂਬੜ ਉੱਠ ਜਾਂਦੇ ਨੇ, ਅੱਗ ਦੀਆਂ ਲਪਟਾਂ ਨਿਕਲ ਜਾਂਦੀਆਂ ਨੇ। ਰੀਆ ਚੀਕਣਾ ਸ਼ੁਰੂ ਕਰਦੀ ਆ, ਗੁਆਂਢੀ ਇਕੱਠੇ ਹੋ ਜਾਂਦੇ ਨੇ। ਇਹ ਸੀ ਦੋਸਤੋ ਕਹਾਣੀ ਕਿ ਕਿਵੇਂ ਇੱਕ ਕੁੜੀ ਨੇ ਆਪਣੇ ਤੇ ਆਪਣੇ ਪਿਓ ਦੇ ਇੱਕ ਪਿਓ ਧੀ ਦੇ ਰਿਸ਼ਤੇ ਨੂੰ ਕਲੰਕਿਤ ਕੀਤਾ। ਪਿਓ ਨੇ ਉਹਨੂੰ ਇੰਨਾ ਕੁ ਲਾਡ ਪਿਆਰ ਦਿੱਤਾ ਕਿ ਉਹਨੇ ਇਸ ਲਾਡ ਪਿਆਰ ਨੂੰ ਗਲਤ ਯੂਜ਼ ਕੀਤਾ। ਉਹਨੇ ਇਹ ਨਹੀਂ ਦੇਖਿਆ ਹੈਗਾ ਕਿ ਜਿਹੜਾ ਮੈਨੂੰ ਲਾਡ ਪਿਆਰ ਮਿਲ ਰਿਹਾ, ਇਹ ਮੇਰਾ ਪਿਓ ਮੇਰੇ ਵਾਸਤੇ ਕੋਈ ਸੁਪਨੇ ਦੇਖਦਾ, ਮੈਨੂੰ ਇੰਨੀ ਫਰੀਡਮ ਦਿੱਤੀ ਹੈ। 15 ਸਾਲ ਦੀ ਹੋਣ ਕਰਕੇ ਜਿਹੜਾ ਰੀਆ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ 18 ਸਾਲ ਤੱਕ ਤੋਂ ਜਿਹੜਾ ਘੱਟ ਉਮਰ ਦਾ ਕੋਈ ਵੀ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਉਹਨੂੰ ਆਪਾਂ ਜੁਵਨਾਈਲ ਜਸਟਿਸ ਬੋਰਡ ਕੋਲੇ ਭੇਜਦੇ ਹਾਂ, ਉੱਥੇ ਹੀ ਉਹਦਾ ਕੇਸ ਚੱਲਦਾ। ਤਾਂ ਰੀਆ ਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ। ਉੱਥੇ ਮਹਿਜ਼ ਉਹ 5-4 ਸਾਲ ਰਹਿਣੀ ਆ, ਬਟ ਫਿਰ ਉਹਨੇ ਬਾਹਰ ਆ ਜਾਣਾ। ਉਹਦਾ ਜਿਹੜਾ ਕੇਸ ਆ ਪ੍ਰਵੀਨ ਦਾ, ਉਹ ਜੁਡੀਸ਼ੀਅਲ ਕੋਰਟ ਦੇ ਵਿੱਚ ਚੱਲਦਾ, ਉਹਦੀ ਹਜੇ ਸਜ਼ਾ ਦਾ ਜਿਹੜਾ ਆਉਣਾ ਉਹ ਬਾਕੀ ਆ। ਜਿਸ ਦਿਨ ਸੰਸਕਾਰ ਹੁੰਦਾ, ਉਸ ਤੋਂ ਨੈਕਸਟ ਡੇ ਉਹਦੇ ਪਿਓ ਦਾ ਰੀਆ ਨੂੰ ਕਿਹਾ ਜਾਂਦਾ ਕਿ ਸੰਸਕਾਰ ਤੇ ਆ ਜਾ, ਤਾਂ ਇੰਨੀ ਕੁ ਨਫ਼ਰਤ ਨਾਲ ਉਹ ਭਰੀ ਹੁੰਦੀ ਹੈ ਉਸ ਟਾਈਮ ਵੀ, ਉਹਨੂੰ ਆਪਣੇ ਕੀਤੇ ਦਾ ਕੋਈ ਪਛਤਾਵਾ ਨਹੀਂ ਹੁੰਦਾ ਤੇ ਉਹ ਸਾਫ਼ ਮਨਾ ਕਰਦੀ ਹੈ ਕਿ ਮੈਂ ਆਪਦੇ ਪਿਓ ਦੇ ਸੰਸਕਾਰ ਤੇ ਨਹੀਂ ਜਾਣਾ। ਧੰਨਵਾਦ ਦੋਸਤੋ।